ਗੁਰੂ ਘਰ ਦੇ ਨਾਲ। ਅੰਮ੍ਰਿਤਸਰ ਦੀ ਜੰਗ ਪਿਪਲੀ ਸਾਹਿਬ ਦੇ ਸਥਾਨ ਤੇ, ਹਾਂਜੀ, ਇਸੇ ਤਰ੍ਹਾਂ ਹਰਗੋਬਿੰਦਪੁਰੇ ਦੀ ਜੰਗ, ਗੁਰੂਸਰ ਮਹਿਰਾਜ ਦੀ ਜੰਗ ਤੇ ਆ ਕਰਤਾਰਪੁਰ ਜਲੰਧਰ ਦੇ ਲਾਗੇ ਇੱਥੇ ਜੰਗ ਹੋਈ। ਤੇ ਪਿਆਰਿਓ, ਚਾਰੇ ਜੰਗਾਂ ਗੁਰੂ ਘਰ ਤੇ ਹਮਲਾ ਕਰ ਰਿਹਾ। ਅੱਜ ਵੀ ਬੜੇ ਦੋਖੀ ਨੇ ਜਿਹੜੇ ਗੁਰੂ ਘਰਾਂ ਤੇ ਹਮਲੇ ਕਰ ਰਹੇ ਆ, ਕਰਵਾ ਰਹੇ ਆ, ਧਮਕੀਆਂ ਦੇ ਰਹੇ ਆ, ਪਰ ਯਾਦ ਰੱਖਿਓ, ਗੁਰੂ ਦਾ ਸਿੱਖ ਨਾ ਕਦੀ ਡਰਿਆ ਤੇ ਨਾ ਕਿਸੇ ਨੂੰ ਡਰਾਉਂਦਾ ਹੈ। ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ। ਤੇ ਇਤਿਹਾਸ ਦੱਸਦਾ, ਅੱਜ ਆਪਣਾ ਪੁੱਤਰ ਬਿਮਾਰ ਹੋਇਆ ਨਾ, ਇਹਨੂੰ ਹੱਥਾਂ ਪੈਰਾਂ ਦੀ ਪੈ ਗਈ, ਚਿੱਠੀ ਲਿਖ ਕੇ ਭੇਜਦਾ ਹੈ, ਸੱਚੇ ਪਾਤਸ਼ਾਹ ਮੈਂ ਤੇ ਗਲਤੀਆਂ ਕੀਤੀਆਂ ਨੇ, ਪਰ ਅੱਜ ਮੈਨੂੰ ਪਤਾ ਲੱਗਾ ਵੀ ਤੁਹਾਡੇ ਘਰ ਦੇ ਵਿੱਚੋਂ ਹੀ ਮੇਰੇ ਪੁੱਤਰ ਦਾ ਇਲਾਜ ਹੋਣਾ ਹੈ। ਉਹ ਫਿਰ ਮਹਾਰਾਜ ਨੇ ਖਾਸ ਕਿਸਮ ਦੀ ਜੜੀ ਬੂਟੀ, ਲੌਂਗ, ਉਹ ਹਰੜ, ਹਾਂਜੀ, ਉਹ ਖਾਸ ਕਿਸਮ ਦਾ ਜੋ ਵੀ ਉਹ ਹਕੀਮ ਲੈਣ ਵਾਸਤੇ ਆਏ ਉਹਨਾਂ ਨੂੰ ਦਿੱਤਾ। ਇਹ ਗੁਰੂ ਘਰ ਦੀ ਬਖਸ਼ਿਸ਼ ਹੈ। ਮਹਾਰਾਜ ਕਹਿੰਦੇ ਉਹ ਠੀਕ ਹੋ ਜਾਵੇਗਾ, ਜਾ ਕੇ ਦੇ ਦਿਓ ਦਵਾਈ ਬਣਾ ਕੇ, ਤੰਦਰੁਸਤ ਹੋ ਗਿਆ। ਖੈਰ, ਇੱਥੇ ਕੀਰਤਪੁਰ ਸਾਹਿਬ ਦੀ ਧਰਤੀ ਤੇ, ਕੀਰਤਪੁਰ ਸਾਹਿਬ ਦੀ ਧਰਤੀ ਤੇ ਮੇਰੇ ਸਾਹਿਬ ਨੇ, ਆਓ ਥੋੜਾ ਜਿਹਾ ਸਮਾਂ ਹੋਰ ਲੱਗਣਾ ਹੈ। ਸ੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜਦੋਂ ਸੱਚਖੰਡ ਪਿਆਨਾ ਕਰਦੇ ਆ ਤੇ ਸਤਿਗੁਰਾਂ ਨੇ ਆਪਣੇ ਵੱਡੇ ਪੁੱਤਰ ਰਾਮ ਰਾਏ ਨੂੰ ਗੁਰਤਾ ਗੱਦੀ ਨਹੀਂ ਦਿੱਤੀ, ਕਿਉਂਕਿ ਰਾਮ ਰਾਏ ਉਹ ਹੈ ਜਦੋਂ ਔਰੰਗਜ਼ੇਬ ਨੇ ਦਿੱਲੀ ਸੱਦਿਆ ਸੀ ਨਾ, ਤੇ ਸਤਿਗੁਰੂ ਜੀ ਨੇ ਉਹਨੂੰ ਦਰਸ਼ਨ ਨਹੀਂ ਦਿੱਤੇ ਗੁਰੂ ਹਰਿਰਾਏ ਸਾਹਿਬ ਮਹਾਰਾਜ ਨੇ, ਕਿਉਂਕਿ ਸਤਿਗੁਰੂ ਕਿਸੇ ਬਾਦਸ਼ਾਹ, ਕਿਸੇ ਦੁਨਿਆਵੀ ਲੀਡਰ ਜਾਂ ਕਿਸੇ ਰਾਜੇ ਦੇ ਗੁਲਾਮ ਨਹੀਂ। ਕੋ ਹਰ ਸਮਾਨ ਨਹੀਂ ਰਾਜਾ। ਗੁਰੂ ਤੇ ਆਪ ਸਮਰੱਥ ਹੈ, ਉਹ ਤੇ ਬਾਦਸ਼ਾਹੀਆਂ ਦੇਣ ਵਾਲਾ ਹੈ। ਉਸ ਸਮੇਂ ਕਹਿੰਦੇ ਜਦੋਂ ਸੱਦਾ ਆਇਆ ਤੇ ਮਹਾਰਾਜ ਨੇ ਆਪਣੇ ਵੱਡੇ ਪੁੱਤਰ ਰਾਮ ਰਾਏ ਜੀ ਨੂੰ ਭੇਜਿਆ ਸੀ, ਤੇ ਰਾਮ ਰਾਏ ਨੇ ਕਈ ਤਰ੍ਹਾਂ ਦੀਆਂ ਉੱਥੇ ਕਹਿੰਦੇ ਕਰਾਮਾਤਾਂ ਵੀ ਦਿਖਾਈਆਂ, ਬਹੁਤ ਸਾਰੇ ਨਾਟਕ ਚੇਟਕ ਕਈ ਤਰ੍ਹਾਂ ਦੀਆਂ।